ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਚੋਜੀ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਰਾਏ ਜੀ ਅਤੇ ਜਗਤੇ ਸੇਠ ਦੀ ਵਾਰਤਾ ਸਭ ਤੋਂ ਪਹਿਲਾਂ ਆਪ ਜੀ ਨਾਲ ਸਾਂਝੀ ਕੀਤੀ ਜਾਵੇ। ਜਗਤਾ ਸੇਠ ਪਟਨੇ ਦਾ ਇੱਕ ਬਹੁਤ ਵੱਡਾ ਵਪਾਰੀ ਸੀ। ਉਸ ਦਾ ਵਪਾਰ ਹਿੰਦੁਸਤਾਨ ਦੇ ਵੱਡੇ ਸ਼ਹਿਰਾਂ ਵਿੱਚ ਚੱਲਦਾ ਸੀ। ਸੈਂਕੜੇ ਲੋਕ ਉਸ ਦੇ ਨੌਕਰ ਸਨ ਤੇ ਵੱਡੀਆਂ ਵੱਡੀਆਂ ਹਵੇਲੀਆਂ ਸਨ। ਪਰ ਇੱਕ ਗੱਲ ਦੀ ਘਾਟ ਸੀ ਕਿ ਉਸ ਦੇ ਘਰ ਕੋਈ ਪੁੱਤਰ ਨਹੀਂ ਸੀ। ਉਹਨੇ ਕਈ ਪੀਰਾਂ ਫਕੀਰਾਂ ਦੀਆਂ ਮੰਨਤਾਂ ਮੰਨੀਆਂ ਤੇ ਹਜ਼ਾਰਾਂ ਰੁਪਈਏ ਦਾਨ ਧਨ ਵੰਡ ਛੱਡੇ, ਪਰ ਉਹਦੀ ਮਨੋਕਾਮਨਾ ਕਦੇ ਪੂਰੀ ਨਾ ਹੋਈ। ਹੁਣ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਨੇ ਪੁੱਜੇ, ਉਸ ਨੂੰ ਪਤਾ ਲੱਗਾ ਕਿ ਪੰਜਾਬ ਵਿੱਚੋਂ ਇੱਕ ਉੱਚ ਕੋਟੀ ਦੇ ਸੰਤ ਆਏ ਨੇ। ਉਹ ਰੋਜ਼ਾਨਾ ਗੁਰੂ ਦੀ ਸੰਗਤ ਵਿੱਚ ਆਉਣ ਲੱਗਾ, ਕੀਰਤਨ ਸੁਣਦਾ, ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਨਿਹਾਲ ਹੋ ਜਾਂਦਾ। ਉਸ ਦਾ ਮਨ ਸੱਚੇ ਪ੍ਰਭੂ ਦੇ ਨਾਮ ਵੱਲ ਲੱਗ ਗਿਆ, ਪਰ ਫਿਰ ਵੀ ਮਨ ਕਈ ਵਾਰ ਆਉਂਦਾ ਕਿ ਜੇ ਪ੍ਰਭੂ ਇੱਕ ਪੁੱਤਰ ਦੇ ਦਿੰਦਾ ਤਾਂ ਮੈਂ ਵੀ ਦੁਨਿਆਵੀ ਜਾਲ ਵਿੱਚੋਂ ਮੁਕਤ ਹੋ ਜਾਂਦਾ। ਇੱਕ ਦਿਨ ਸਤਸੰਗਤ ਵਿੱਚ ਬੈਠਾ ਸੀ, ਪਰ ਹਿਰਦੇ ਵਿੱਚੋਂ ਇੱਕ ਚੀਸ ਉੱਠੀ, ਸੱਚੇ ਗੁਰੂ ਸਭ ਕੁਝ ਜਾਣਦੇ ਨੇ ਤੇ ਮੇਰੀ ਵੀ ਸੁਣਨਗੇ, ਮੇਰੀ ਕਦੋਂ ਸੁਣਨਗੇ? ਸਤ ਸੰਗਤ ਬਹੁਤ ਸਮਾਂ ਚੱਲਦੀ ਰਹੀ। ਸਮਾਪਤੀ ਤੇ ਸਾਰੀ ਸੰਗਤ ਗੁਰੂ ਦਾ ਲੰਗਰ ਸੇਵਨ ਕਰਨ ਲਈ ਚਲੇ ਗਏ, ਪਰ ਜਗਤਾ ਸੇਠ ਅੱਜ ਲੰਗਰ ਛਕਣ ਨਹੀਂ ਗਿਆ, ਬੈਠਾ ਰਿਹਾ। ਗੁਰੂ ਜੀ ਨੇ ਜਦ ਵੇਖਿਆ ਜਗਤਾ ਬੈਠਾ ਹੋਇਆ ਤੇ ਕਹਿਣ ਲੱਗੇ, ਜਗਤਿਆ, ਤੂੰ ਰੋਜ਼ ਹੀ ਕੁਝ ਨਾ ਕੁਝ ਲੰਗਰ ਵਾਸਤੇ ਲੈ ਕੇ ਆਉਂਦਾ ਏ, ਅੱਜ ਸਾਡਾ ਵੀ ਚਿੱਤ ਹੈ ਕੁਝ ਘਰ ਵਾਸਤੇ ਲਈ ਜਾ। ਜਗਤੇ ਦਾ ਚਿੱਤ ਖਿੜ ਗਿਆ ਤੇ ਮਨ ਖੁਸ਼ੀ ਨਾਲ ਭਰ ਗਿਆ। ਸੋਚਣ ਲੱਗਾ, ਅੱਜ ਗੁਰੂ ਜੀ ਨੇ ਕੁਝ ਦੇਣ ਲਈ ਕਿਹਾ ਹੈ, ਪਰ ਮੈਂ ਮੰਗਦਾ ਕੁਝ ਨਹੀਂ। ਗੁਰੂ ਸਾਹਿਬ ਨੇ ਕਿਹਾ, ਜਗਤੇ ਮੇਰੇ ਕੋਲ ਆ। ਅਤੇ ਜਗਤਾ ਲਾਗੇ ਚਲਾ ਗਿਆ। ਗੁਰੂ ਜੀ ਪਾਸ ਉਸ ਵੇਲੇ ਤਿੰਨ ਸੇਬ ਪਏ ਸਨ ਤੇ ਉਹਨਾਂ ਫਰਮਾਇਆ, ਜਗਤੇ ਇਹ ਤਿੰਨੇ ਸੇਬ ਅੱਜ ਤੂੰ ਗੁਰੂ ਦੇ ਲੰਗਰ ਵਿੱਚ ਬਚੇ ਪਏ ਨੇ, ਪ੍ਰਸ਼ਾਦ ਸਮਝ ਕੇ ਆਪਣੇ ਘਰ ਲੈ ਜਾ। ਜਗਤਾ ਸੇਠ ਬਹੁਤ ਪ੍ਰਸੰਨ ਹੋਇਆ। ਉਹਨਾਂ ਨੇ ਅੰਦਰੂਨੀ ਭਾਵ ਨੂੰ ਸਮਝ ਲਿਆ ਤੇ ਉਹ ਸੇਬਾਂ ਨੂੰ ਬੜੇ ਸਤਿਕਾਰ ਨਾਲ ਪੰਨੇ ਵਿੱਚ ਬੰਨ੍ਹ ਕੇ ਘਰ ਲੈ ਗਿਆ। ਪੁੱਤਰ ਦੀ ਆਸ ਵਿੱਚ ਉਸਨੇ ਤਿੰਨ ਵਿਆਹ ਕਰਵਾਏ ਸਨ, ਪਰ ਤਿੰਨੇ ਪਤਨੀਆਂ ਅਜੇ ਤੱਕ ਪੁੱਤਰ ਪੈਦਾ ਨਹੀਂ ਸੀ ਕਰ ਸਕੀਆਂ। ਇਹ ਤਿੰਨੇ ਪਤਨੀਆਂ ਜਗਤੇ ਨੂੰ ਪ੍ਰਸੰਨ ਚਿੱਤ ਵੇਖ ਕੇ ਬੜੀਆਂ ਖੁਸ਼ ਹੋਈਆਂ।
ਤਿੰਨੇ ਹਾਲੇ ਜਗਤੇ ਨੂੰ ਪ੍ਰਸੰਨਤਾ ਦਾ ਕਾਰਨ ਪੁੱਛਣ ਹੀ ਵਾਲੀਆਂ ਸਨ ਕਿ ਜਗਤੇ ਨੇ ਪਰਨੇ ਵਿੱਚੋਂ ਖੋਲ੍ਹ ਕੇ ਤਿੰਨ ਸੇਬ ਉਹਨਾਂ ਨੂੰ ਵਿਖਾਏ। ਕਹਿਣ ਲੱਗਾ, ਇਹ ਤਿੰਨ ਸੇਬ ਗੁਰੂ ਜੀ ਨੇ ਦਿੱਤੇ ਨੇ, ਤੁਸੀਂ ਬੜੇ ਸਤਿਕਾਰ ਦੇ ਨਾਲ ਇਹ ਸੇਬ ਛਕਣੇ ਨੇ ਅਤੇ ਗੁਰੂ ਜੀ ਦਾ ਨਾਮ ਲੈਣਾ ਹੈ, ਤਾਂ ਕਿ ਗੁਰੂ ਸਾਹਿਬ ਨੇ ਜੋ ਬਖਸ਼ਿਸ਼ਾਂ ਕੀਤੀਆਂ ਨੇ ਉਹ ਸਾਡੇ 'ਤੇ ਮਿਹਰਾਂ ਕਰਨਗੇ, ਕਿਰਪਾ ਕਰਨਗੇ, ਸਾਡਾ ਪਾਰ ਉਤਾਰਾ ਹੋ ਜਾਵੇਗਾ। ਸਮਾਂ ਪਾ ਕੇ ਜਗਤੇ ਦੀਆਂ ਤਿੰਨਾਂ ਪਤਨੀਆਂ ਦੀ ਗੋਦ ਵਿੱਚ ਇੱਕ ਇੱਕ ਪੁੱਤਰ ਨੇ ਜਨਮ ਲਿਆ। ਗੁਰੂ ਤੇਗ ਬਹਾਦਰ ਸਾਹਿਬ ਉਸ ਸਮੇਂ ਅਸਾਮ ਵੱਲ ਗਏ ਹੋਏ ਸਨ। ਇਸ ਲਈ ਜਗਤਾ ਸੇਠ ਤਿੰਨਾਂ ਪਤਨੀਆਂ ਅਤੇ ਪੁੱਤਰਾਂ ਨੂੰ ਲੈ ਕੇ ਮਾਤਾ ਗੁਜਰੀ ਨੂੰ ਮੱਥਾ ਟਿਕਾਉਣ ਲਿਆਇਆ। ਉਸ ਤੋਂ ਬਾਅਦ ਗੁਰੂ ਘਰ ਦਾ ਹੋਰ ਵੀ ਸ਼ਰਧਾਲੂ ਬਣ ਗਿਆ। ਬਾਲਾ ਪ੍ਰੀਤਮ ਨੂੰ ਉਹ ਬਹੁਤ ਪਿਆਰ ਕਰਦਾ ਸੀ। ਛੋਟੀ ਉਮਰ ਦੇ ਵਿੱਚ ਗੋਬਿੰਦ ਰਾਏ ਜੀ ਘਰ ਦੇ ਵਿੱਚ ਖੇਡਾਂ ਖੇਡਦੇ ਨੇ ਔਰ ਵਧੀਆ ਵਧੀਆ ਖਿਡੌਣੇ ਲਿਆ ਕੇ ਦਿੰਦਾ ਹੈ। ਇੱਕ ਵਾਰ ਉਹਨਾਂ ਨੇ ਬਾਲਾ ਪ੍ਰੀਤਮ ਨੂੰ ਪੁੱਛਿਆ, ਮੈਂ ਬਾਹਰ ਜਾ ਰਿਹਾ ਹਾਂ, ਤੁਹਾਡੇ ਵਾਸਤੇ ਕੀ ਸੁਗਾਤ ਲੈ ਕੇ ਆਵਾਂ? ਤਾਂ ਗੁਰੂ ਜੀ ਨੇ ਕਿਹਾ, ਇੱਕ ਸੁੰਦਰ ਕਟਾਰ ਤੀਰ ਕਮਾਨ ਲਿਆ ਕੇ ਦੇਵੋ। ਜਗਤੇ ਸੇਠ ਨੇ ਵਧੀਆ ਤੀਰ ਕਮਾਨ ਗੁਰੂ ਜੀ ਦੇ ਲਿਆ ਕੇ ਭੇਟਾ ਕੀਤਾ। ਗੁਰੂ ਜੀ ਬੜੇ ਪ੍ਰਸੰਨ ਹੋਏ। ਪਿਆਰਿਓ, ਇਸ ਤੋਂ ਅੱਗੇ ਚੋਜੀ ਪ੍ਰੀਤਮ ਇੱਕ ਦਿਨ ਗੋਬਿੰਦ ਰਾਏ ਜੀ ਗੰਗਾ ਵਿੱਚ ਕਿਸ਼ਤੀ 'ਤੇ ਸਵਾਰੀ ਕਰਦੇ ਹੋਏ ਜਲ ਦੇ ਵਿੱਚ ਅਠਖੇਲੀਆਂ ਕਰ ਰਹੇ ਨੇ। ਉਹਨਾਂ ਨੇ ਹੱਥ ਵਿੱਚੋਂ ਇੱਕ ਸੋਨੇ ਦਾ ਕੰਗਣ ਲਾਹ ਕੇ, ਕੜਾ ਲਾਹ ਕੇ ਨਦੀ ਦੇ ਵਿੱਚ ਵਗਾਹ ਮਾਰਿਆ। ਜਦੋਂ ਸ਼ਾਮਾਂ ਨੂੰ ਖੇਡ ਮੱਲ ਕੇ ਘਰੇ ਪਹੁੰਚੇ, ਮਾਂ ਨੇ ਪੁੱਛਿਆ, ਪੁੱਤ ਕੰਗਣ ਕਿੱਥੇ ਹੈ, ਕੜਾ ਕਿੱਥੇ ਹੈ? ਮਾਤਾ ਗੁਜਰੀ ਜੀ ਬੜੇ ਅਚਰਜ ਹੋਏ। ਗੋਬਿੰਦ ਰਾਏ ਨੇ ਆਪਣੀ ਮਾਂ ਨੂੰ ਉੱਤਰ ਦਿੱਤਾ, ਮਾਤਾ ਜੀ, ਉਹ ਨਦੀ ਦੇ ਵਿੱਚ ਡਿੱਗ ਪਿਆ ਹੈ, ਗਵਾਚ ਗਿਆ ਹੈ। ਮਾਂ ਫਿਰ ਪੁੱਛਣ ਲੱਗੀ, ਦੱਸੋ ਕਿੱਥੇ ਡਿੱਗਿਆ? ਗੁਰੂ ਜੀ ਮਾਤਾ ਨੂੰ ਨਾਲ ਲੈ ਕੇ ਗੰਗਾ ਦੇ ਕਿਨਾਰੇ 'ਤੇ ਆਏ ਔਰ ਗੰਗਾ ਦੇ ਕਿਨਾਰੇ 'ਤੇ ਆ ਕੇ ਜਿੱਥੇ ਕੋ ਕੜਾ ਡਿੱਗਿਆ ਸੀ ਉਸੇ ਵੱਲ ਬੰਨੇ ਹੱਥ ਕਰਕੇ ਦੂਜੇ ਹੱਥ ਦਾ ਵੀ ਸੋਨੇ ਦਾ ਕੜਾ ਲਾਹ ਕੇ ਪਾਣੀ ਵਿੱਚ ਵਗਾਹ ਮਾਰਿਆ ਅਤੇ ਕਹਿਣ ਲੱਗਾ, ਮਾਤਾ ਜੀ, ਹੇ ਇਸ ਜਗ੍ਹਾ 'ਤੇ ਡਿੱਗਾ ਜੀ।
ਗੋਬਿੰਦ ਰਾਏ ਜੀ ਲਾਪਰਵਾਹੀ ਦੇਖ ਕੇ ਮਾਂ ਗੁੱਸੇ ਵਿੱਚ ਉਹਨਾਂ ਨੂੰ ਘਰ ਲੈ ਆਈ। ਘਰ ਆ ਕੇ ਗੁਰੂ ਜੀ ਨੇ ਮਾਤਾ ਨੂੰ ਕਿਹਾ ਪੋਲੇ ਪੋਲੇ ਬੋਲਾਂ ਦੇ ਨਾਲ, ਮਾਤਾ, ਇਹਨਾਂ ਹੱਥਾਂ ਨਾਲ ਅਸੀਂ ਜ਼ਾਲਮਾਂ ਦਾ ਨਾਸ਼ ਕਰਕੇ ਗਰੀਬਾਂ ਦੀ ਰੱਖਿਆ ਕਰਨੀ ਹੈ, ਨਾਲ ਅਸੀਂ ਇਹਨਾਂ ਹੱਥਾਂ ਨਾਲ ਅੰਮ੍ਰਿਤ ਤਿਆਰ ਕਰਨੇ ਨੇ, ਦਲੇਰ ਭਰੇ ਖਾਲਸੇ ਸਿਰਜਣੇ ਨੇ। ਜੇ ਇਹ ਹੱਥ ਮਾਇਆ ਦੀਆਂ ਜੰਜੀਰਾਂ ਨੇ ਫੜ ਲਏ, ਜੇ ਇਹ ਹੱਥ ਸੋਨੇ ਨੇ ਜਕੜ ਲਏ, ਜੇ ਹੱਥ ਮਾਇਆ ਰੂਪੀ ਜਲ ਵਿੱਚ ਫਸ ਗਏ, ਤਾਂ ਜੋ ਅਕਾਲ ਪੁਰਖ ਦਾ ਹੁਕਮ ਹੈ ਉਹ ਹੁਕਮ ਕਿਵੇਂ ਪੂਰਾ ਕੀਤਾ ਜਾਵੇਗਾ? ਸੋ ਗੋਬਿੰਦ ਰਾਏ ਦੀਆਂ ਗੱਲਾਂ ਸੁਣ ਕੇ ਮਾਤਾ ਜੀ ਬੜੇ ਪ੍ਰਸੰਨ ਹੋਏ ਅਤੇ ਇਸੇ ਕਰਕੇ ਹੀ ਉਹ ਜਦੋਂ ਜਗਤਾ ਇਹਨਾਂ ਨੂੰ ਤੀਰ ਕਮਾਨ ਲੈ ਕੇ ਦੇ ਕੇ ਗਿਆ, ਇਸ ਤੋਂ ਪਹਿਲਾਂ ਗਲੇਲਾਂ ਦੇ ਨਾਲ ਖੇਡਾਂ ਖੇਡਦੇ ਨੇ। ਗਲੇਲਿਆਂ ਦੇ ਨਾਲ ਜਿਹੜੀਆਂ ਬੀਬੀਆਂ ਪਾਣੀ ਭਰਨ ਆਉਂਦੀਆਂ ਨੇ ਖੂਹ ਦੀਆਂ, ਖੂਹ ਦੇ ਵਿੱਚੋਂ, ਕਿਉਂਕਿ ਗੁਰੂ ਸਾਹਿਬਾਂ ਦੇ ਘਰਾਂ ਦੇ ਲਾਗੇ ਹੀ ਇੱਕ ਖੂਹ ਸੀ ਜਿਸ ਦਾ ਪਾਣੀ ਮਿੱਠਾ ਸੀ, ਬਾਕੀ ਖੂਹਾਂ ਦਾ ਪਾਣੀ ਸਾਫ਼ ਨਹੀਂ ਸੀ। ਸੋ ਇੱਥੋਂ ਹੀ ਬੀਬੀਆਂ ਭਰ ਕੇ ਜਦੋਂ ਪਾਣੀ ਲਿਜਾਂਦੀਆਂ ਨੇ ਅਤੇ ਗੁਰੂ ਸਾਹਿਬ ਗਲੇਲੇ ਮਾਰ ਕੇ ਉਹਨਾਂ ਦੇ ਘੜੇ ਤੋੜ ਦਿੰਦਾ ਹੈ। ਜਦੋਂ ਘੜੇ ਟੁੱਟਦੇ ਨੇ ਅਤੇ ਉਹ ਆਣ ਕੇ ਮਾਤਾ ਦੇ ਕੋਲ ਗਿਲਾ ਕਰਦੀਆਂ ਨੇ, ਮਾਤਾ ਜੀ, ਬਾਲ ਗੋਬਿੰਦ ਰਾਏ ਨੇ ਸਾਡੇ ਘੜੇ ਤੋੜ ਦਿੱਤੇ ਨੇ। ਮਾਤਾ ਖੁਸ਼ ਹੋਈ, ਕਹਿਣ ਲੱਗੀ, ਪੁੱਤਰ, ਜਿਨ੍ਹਾਂ ਜਿਨ੍ਹਾਂ ਦੇ ਘੜੇ ਟੁੱਟੇ ਨੇ ਉਹ ਸੋਨੇ ਦੀਆਂ ਤੁਹਾਨੂੰ ਗਾਗਰਾਂ ਬਣਵਾ ਦਿੰਦੇ ਹਾਂ। ਪਿੱਤਲ ਦੀਆਂ ਗਾਗਰਾਂ ਉਹਨਾਂ ਨੂੰ ਦਿੱਤੀਆਂ। ਪਿੱਤਲ ਦੀਆਂ ਗਾਗਰਾਂ ਲੈ ਕੇ ਜਦੋਂ ਪਾਣੀ ਭਰ ਕੇ ਜਾਂਦੀਆਂ ਨੇ, ਉਹ ਇੰਨੇ ਚਿਰ ਨੂੰ ਬਾਲਾ ਪ੍ਰੀਤਮ ਜਿਹੜਾ ਹੈ, ਉਹ ਜਿਹੜੇ ਜਗਤੇ ਸੇਠ ਵਾਲਾ ਤੀਰ ਕਮਾਨ ਸੀ ਉਹਦੇ ਵਿੱਚ ਵੀ ਨਿਪੁੰਨ ਹੋ ਚੁੱਕੇ ਨੇ। ਉਹ ਹੁਣ ਤੀਰ ਦੇ ਨਾਲ ਉਹਨਾਂ ਦੀਆਂ ਗਾਗਰਾਂ ਫੁੰਡਣ ਲੱਗ ਪਏ। ਫਿਰ ਆਣ ਕੇ ਉਲਾਂਭਾ ਬੱਚੀਆਂ ਮਾਤਾ ਨੂੰ ਦਿੰਦੀਆਂ ਨੇ। ਸੋ ਕਹਿਣ ਦਾ ਭਾਵ ਛੋਟੀ ਅਵਸਥਾ ਦੇ ਵਿੱਚ ਨਿੱਕੀਆਂ ਨਿੱਕੀਆਂ ਖੇਡਾਂ ਖੇਡਦਿਆਂ ਜੰਗੀ ਫੌਜਾਂ ਤਿਆਰ ਕਰ ਲੈਣੀਆਂ, ਇੱਕ ਬੰਨੇ ਅੱਧੀ ਫੌਜ, ਇੱਕ ਬੰਨੇ ਅੱਧੀ ਫੌਜ, ਦੋਵਾਂ ਫੌਜਾਂ ਦੀ ਆਪਸ ਵਿੱਚ ਲੜਾਈ ਕਰਾਉਣੀ ਔਰ ਯੁੱਧ ਨੀਤੀ ਦੇ ਵਿੱਚ ਨਿਪੁੰਨ ਕਰਨਾ। ਉਸ ਵੇਲੇ ਇਹਨਾਂ ਦੇ ਨਾਲ ਬਾਬਾ ਜੀਵਨ ਸਿੰਘ ਜੀ ਵੀ ਆਣੇ ਸਨ, ਹੋਰ ਵੀ ਸਿੱਖ ਜਿਹੜੇ ਅਖੀਰ ਤੱਕ ਇਹਨਾਂ ਦੇ ਨਾਲ ਚਮਕੌਰ ਸਾਹਿਬ ਤੱਕ ਵੀ ਨਿਭੇ ਨੇ, ਉਹ ਵੀ ਇਹਨਾਂ ਦੇ ਨਾਲ ਹੁੰਦੇ ਸੀ। ਇੱਕ ਵੇਲੇ ਨਵਾਬ ਦੀ ਸਵਾਰੀ ਹਾਥੀ ਉੱਤੇ ਜਾ ਰਹੀ ਸੀ, ਸਾਰੀ ਦੁਨੀਆ ਸਲਾਮਾਂ ਕਰਦੀ ਪਈ ਏ, ਲੇਕਿਨ ਗੁਰੂ ਸਾਹਿਬ ਨੇ ਉਹਦੇ ਸਾਥੀਆਂ ਨੇ ਉਹਨਾਂ ਦਾ ਮੂੰਹ ਚਿੜਾਇਆ। ਕਈਆਂ ਨੇ ਘਰ ਆਣ ਕੇ ਉਲਾਂਭਾ ਦਿੱਤਾ ਕਿ ਨਵਾਬ ਦੀ ਸਾਰੀ ਸਵਾਰੀ ਲੰਘੀ ਏ ਅਤੇ ਗੁਰੂ ਸਾਹਿਬ ਉਹਨਾਂ ਦਾ ਮੂੰਹ ਚਿੜਾਉਂਦੇ ਨੇ, ਕੱਲ੍ਹ ਨੂੰ ਇਹ ਸਾਡੇ ਨਾਲ ਕਿਤੇ ਵਿੰਗੇ ਹੀ ਨਾ ਹੋ ਜਾਣ। ਸੋ ਐਸੀਆਂ ਵਿਚਾਰਾਂ ਦੇ ਬੇਪਰਵਾਹ ਹੋ ਕੇ ਆਪਣੀਆਂ ਖੇਡਾਂ ਖੇਡਦੇ ਖੇਡਦੇ ਹੌਲੀ ਹੌਲੀ ਜਵਾਨ ਹੋ ਰਹੇ ਨੇ। ਇਸ ਤੋਂ ਬਾਅਦ ਵਿੱਚ ਪਟਨਾ ਸਾਹਿਬ ਛੱਡ ਕੇ ਅਨੰਦਪੁਰ ਦੀ ਧਰਤੀ 'ਤੇ ਗੁਰੂ ਸਵਾਰੇ ਜਦੋਂ ਪਹੁੰਚਦੇ ਨੇ, ਇਸ ਵੇਲੇ ਬਾਲ ਗੋਬਿੰਦ ਰਾਏ ਦੀ ਉਮਰ ਨੌ ਸਾਲ ਹੋ ਚੁੱਕੀ ਹੈ। ਸੋ ਇਹ ਨੇ ਪਿਆਰਿਓ ਚੋਜੀ ਬਾਲ ਦੇ ਚੋਜ ਜੋ ਆਪ ਜੀ ਸਰਵਣ ਕਰ ਰਹੇ ਹੋ। ਇੱਥੇ ਵੀ ਅਨੰਦਪੁਰ ਸਾਹਿਬ ਵਿੱਚ ਜਿਸ ਵੇਲੇ ਕਸ਼ਮੀਰ ਦੇ ਪੰਡਤ ਆਣ ਕੇ ਪੰਡਤ ਕਿਰਪਾ ਦੱਤ ਦੀ ਅਗਵਾਈ ਦੇ ਵਿੱਚ ਆਣ ਕੇ ਗੁਰੂ ਸਾਹਿਬ ਦੇ ਕੋਲ ਆਪਣੀ ਫਰਿਆਦ ਲੈ ਕੇ ਹਾਜ਼ਰ ਹੁੰਦੇ ਨੇ, ਅਤੇ ਉਸ ਵੇਲੇ ਸਾਰੀ ਨੌ ਸਾਲ ਦੀ ਪਿਆਰੀ ਉਮਰ ਸੀ। ਚਿੰਤਾਤੁਰ ਵੇਖਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ, ਕਹਿਣ ਲੱਗੇ, ਪਿਤਾ ਜੀ ਕਿਸ ਚਿੰਤਾ ਵਿੱਚ ਡੁੱਬੇ ਹੋਏ ਹੋ? ਕਹਿਣ ਲੱਗੇ, ਇਹ ਕਸ਼ਮੀਰੀ ਪੰਡਤ ਆਏ ਨੇ, ਇਹਨਾਂ ਦੇ ਜੰਜੇਊ ਲਾਹ ਕੇ ਇਹਨਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਹੈ। ਕਿਸੇ ਚੰਗੇ ਪੀਰ ਦੀ, ਚੰਗੇ ਗੁਰਮੁਖ ਪਿਆਰੇ ਦੀ ਲੋੜ ਹੈ ਜਿਹੜਾ ਇਹਨਾਂ ਦੀ ਬਲਾ ਆਪਣੇ ਸਿਰ 'ਤੇ ਲੈ ਕੇ ਇਹਨਾਂ ਦੇ ਜੰਝੂ ਲਹਿਣੇ ਹਟ ਜਾਣ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਰਾਏ ਨੇ ਗੁਰੂ ਸਾਹਿਬ ਨੂੰ ਕਿਹਾ, ਗੁਰੂ ਸਾਹਿਬ ਤੁਹਾਡੇ ਨਾਲੋਂ ਹੋਰ ਕਿਹੜਾ ਪ੍ਰਸਿੱਧ ਪੀਰ ਫਕੀਰ ਹੋ ਸਕਦਾ ਹੈ? ਤਿਲਕ ਜੰਝੂ ਰਾਖਾ ਪ੍ਰਭ ਕਾ ਤਾਕਾ, ਕੀਨੋ ਬੜੋ ਕੁਲੋ ਮੈਂ ਸਾਕਾ। ਪਿਆਰਿਓ, ਉਸ ਵੇਲੇ ਖੁਸ਼ੀ ਖੁਸ਼ੀ ਬਾਲ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਤਿਲਕ ਜੰਝੂ ਦੀ ਰੱਖਿਆ ਵਾਸਤੇ ਹਿੰਦ ਦੀ ਚਾਦਰ ਬਣਾ ਕੇ ਦਿੱਲੀ ਵੱਲ ਨੂੰ ਤੋਰਿਆ ਔਰ ਬਾਅਦ ਦੇ ਵਿੱਚ ਆਪ ਨੇ ਕਮਾਂਡ ਸੰਭਾਲੀ। ਸੋ ਇਹ ਸੀ ਚੋਜੀ ਪ੍ਰੀਤਮ ਬਾਲਾ ਪ੍ਰੀਤਮ ਦੇ ਚੋਜ ਜੋ ਆਪ ਜੀ ਨਾਲ ਸਾਂਝੇ ਕੀਤੇ ਨੇ। ਆਸ ਹੈ ਕਿ ਆਪ ਜੀ ਨੂੰ ਇਹ ਇਤਿਹਾਸ ਵਧੀਆ ਲੱਗੇਗਾ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਸੀਮਤ ਸਮੇਂ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾਈ ਹੈ। ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਸਾਡੇ ਵਾਸਤੇ ਆਪ ਜੀ ਦੀਆਂ ਇਹੀ ਅਸੀਸਾਂ ਨੇ। ਸੋ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।